ਉਹ ਇੱਥੇ ਗਿਫਟ ਮੰਗਦੇ, ਫੁੱਲ ਮਾਰੋ, ਫੁੱਲ ਮਾਰੋ ਕਰਦੇ ਨਜ਼ਰ ਆਉਣਗੇ। ਪੰਜਾਬ ਦੇ ਬਲੌਗਰਾਂ ਨੇ ਤੇ ਰੀਲਾਂ ਵਾਲਿਆਂ ਨੇ ਹੁਣ TikTok ਦਾ ਰਾਹ ਫੜ ਲਿਆ। ਬਹੁਤਿਆਂ ਨੇ ਅਕਾਊਂਟ ਬਣਾ ਲਏ ਆ ਤੇ ਬਹੁਤੇ ਬਣਾਉਣ ਦੀ ਤਾਕ ਵਿੱਚ ਨੇ। ਕੁੱਲੜ ਪੀਜੇ ਵਾਲੇ ਇੰਗਲੈਂਡ ਵਿੱਚ ਬੈਠੇ ਗਿਫਟ ਮਾਰੋ, ਗਿਫਟ ਮਾਰੋ ਰੌਲਾ ਪਾ ਰਹੇ ਨੇ ਤੇ ਕਈ ਦੁਬਈ ਵਿੱਚ ਜਾ ਕੇ ਅਕਾਊਂਟ ਬਣਾ ਰਹੇ ਨੇ ਤੇ ਕਈ ਇੰਡੀਆ ਵਿੱਚ ਹੀ VPN ਲਾ ਕੇ ਚਲਾ ਰਹੇ ਨੇ। ਐਡਾ ਕਿਉਂ ਕਰੇਜ਼ ਆ TikTok ਦਾ? TikTok ਤੇ ਇੱਕ ਆਪਸ਼ਨ ਆ ਲਾਈਵ ਜਾਣ ਦੀ। ਲਾਈਵ ਜਾ ਕੇ ਤੁਸੀਂ ਕਿਸੇ ਵੀ ਹੋਰ ਦੂਜੇ ਲਾਈਵ ਗਏ ਨਾਲ ਮੈਚ ਲਗਾ ਸਕਦੇ ਹੋ। ਉੱਥੇ ਤੁਸੀਂ ਫਿਰ ਮੰਗ ਮੰਗ ਕੇ ਲੋਕਾਂ ਤੋਂ ਗਿਫਟ ਲਓ, ਤਾਂ ਜੋ ਤੁਹਾਡੇ ਪੁਆਇੰਟ ਉੱਪਰ ਹੋਣ ਤੇ ਜਿਹਦੇ ਪੁਆਇੰਟ ਉੱਪਰ ਹੋਣਗੇ ਉਹ ਜਿੱਤ ਜਾਵੇਗਾ, ਤੇ ਜਿਹੜੇ ਤੁਸੀਂ ਲੋਕਾਂ ਤੋਂ ਮੰਗ ਮੰਗ ਕੇ ਗਿਫਟ ਲਏ ਹੋਣਗੇ, ਉਹ ਤੁਹਾਡੇ ਪੈਸਿਆਂ ਵਿੱਚ ਕਨਵਰਟ ਹੋ ਜਾਣਗੇ। ਹੁਣ ਇਹ ਚੀਜ਼ਾਂ ਦਾ ਪਤਾ ਇੰਡੀਆ ਬੈਠੇ ਯੂਟਿਊਬਰਾਂ ਨੂੰ ਵੀ, ਜਦ ਇੰਸਟਾਗ੍ਰਾਮ ਵਾਲਿਆਂ ਨੂੰ ਵੀ ਪਤਾ ਲੱਗ ਗਿਆ, ਤੇ ਉਹ ਵੀ ਸਾਰੇ ਹੁਣ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਅਕਾਊਂਟ ਬਣਾ ਕੇ TikTok ਤੇ ਪਹੁੰਚ ਰਹੇ ਨੇ। ਤੇ ਜਿਨ੍ਹਾਂ ਦੇ TikTok ਚੱਲਦਾ ਆ, ਉਹ ਤੁਹਾਨੂੰ ਹੋ ਸਕਦਾ ਅਗਲੇ ਆਉਣ ਵਾਲੇ ਦਿਨਾਂ ਵਿੱਚ ਇੰਡੀਆ ਜਾਂ ਪੰਜਾਬ ਦੇ ਹੋਰ ਜਿਹੜੇ ਇੰਸਟਾਗ੍ਰਾਮ ਰੀਲਾਂ ਵਾਲੇ ਜਾਂ YouTuber ਆ।